ਜਿੱਥੇ ਵੱਖ-ਵੱਖ ਚਲੰਤ ਮੁੱਦਿਆਂ ਦੇ ਉੱਪਰ ਜਾਣਕਾਰੀਆਂ ਭਰਪੂਰ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ, ਕੁਝ ਕੁ ਮਾਮਲੇ ਅਜਿਹੇ ਵੀ ਤੁਹਾਡੇ ਨਾਲ ਸਾਂਝੇ ਕਰਨੇ ਬਣਦੇ ਨੇ ਜਿਹੜੇ ਕਿ ਸਮਾਜ ਦੇ ਵਿੱਚ ਹੁੰਦੇ ਵਾਪਰਦੇ ਸਾਨੂੰ ਦਿਖਾਈ ਤਾਂ ਨਹੀਂ ਦਿੰਦੇ, ਪਰ ਇਹਨਾਂ ਦੇ ਨਾਲ ਪੈਂਦੇ ਪ੍ਰਭਾਵ ਜਿਹੜੇ ਨੇ ਉਹ ਸਾਡੇ ਉੱਪਰ ਬਹੁਤ ਵੱਡਾ ਅਸਰ ਛੱਡ ਜਾਂਦੇ ਨੇ। ਮੈਂ ਅੱਜ ਜਿਸ ਖਬਰ ਦੇ ਨਾਲ ਤੁਹਾਨੂੰ ਮੁਖਾਤਿਬ ਕਰਵਾਉਣ ਲੱਗਾ, ਇਹ ਖਬਰ ਹਾਲਾਂਕਿ ਦਿੱਲੀ ਦੇ ਵਿੱਚੋਂ ਸਾਹਮਣੇ ਆਈ ਹੈ, ਜਿੱਥੇ ਦਿੱਲੀ ਦੇ ਵਿੱਚ ਆਪਣੇ ਆਪ ਨੂੰ ਮਹੰਤ ਬਣਾ ਕੇ ਪੇਸ਼ ਕਰਨ ਵਾਲੇ ਇਹਨਾਂ ਬੰਗਲਾਦੇਸ਼ੀ ਲੋਕਾਂ ਦੇ ਵੱਲੋਂ ਐਸਾ ਹੜਕੰਪ ਮਚਾਇਆ ਗਿਆ ਸੀ, ਐਸੀ ਉਥਲ-ਪੁਥਲ ਉਸੇ ਕੀਤੀ ਗਈ ਜਿਸ ਦੇ ਨਾਲ ਇਹਨਾਂ ਦੇ ਉੱਪਰ ਪੁਲਿਸ ਦੀ ਨਿਗਾਹ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ। ਹੁਣ ਮੈਂ ਸੌਖੇ ਤਰੀਕੇ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਹਰੇਕ ਵੱਡੇ ਸ਼ਹਿਰ ਦੇ ਚੌਂਕ ਚਰਸਤੇ ਦੇ ਵਿੱਚ ਟਰਾਂਸਜੈਂਡਰ ਜਿਹੜੇ ਨੇ ਉਹਨਾਂ ਦੇ ਵੱਲੋਂ ਮੰਗਿਆ ਜਾਂਦਾ ਹੈ। ਕਦੇ ਉਹਨਾਂ ਦੇ ਵੱਲੋਂ ਵਾਸਤਾ ਦਿੱਤਾ ਜਾਂਦਾ ਹੈ ਕਿ ਸਾਡੇ ਜਿਹੜੇ ਕਾਰੋਬਾਰ ਨੇ ਉਹ ਸਾਡੇ ਵੱਲੋਂ ਨਹੀਂ ਕੀਤੇ ਜਾਂਦੇ, ਤਾਂ ਕਰਕੇ ਅਸੀਂ ਮੰਗਦੇ ਹਾਂ। ਸਾਨੂੰ ਲੋਕਾਂ ਦੇ ਵੱਲੋਂ ਕੰਮ ਦੇ ਉੱਤੇ ਨਹੀਂ ਰੱਖਿਆ ਜਾਂਦਾ, ਕੰਮਕਾਰਾਂ ਦੇ ਉੱਪਰ ਨਹੀਂ ਰੱਖਿਆ ਜਾਂਦਾ, ਇਸ ਕਰਕੇ ਅਸੀਂ ਮੰਗਦੇ ਹਾਂ। ਕਈਆਂ ਦੇ ਵੱਲੋਂ ਕਈਆਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਣ ਦੀ ਗੱਲ ਕਹਿ ਕੇ ਵੀ ਵਾਹ ਵਾਸਤਾ ਪਾਇਆ ਜਾਂਦਾ ਕਿ ਸਾਨੂੰ ਰੁਪਈਆ ਧੇਲੀ ਚਵਾਨੀ ਜਿਹੜੀ ਆ ਉਹ ਦਿੱਤੀ ਜਾਵੇ। ਹਾਲਾਂਕਿ ਹੁਣ ਤਾਂ ਚਵਾਨੀ ਤੱਕ ਕਿੱਥੇ ਗੱਲ ਰਹੀ ਹੈ, ਪਰ ਆਹ ਜਿਹੜੀਆਂ ਤਸਵੀਰਾਂ ਨੇ ਇਹ ਦਿੱਲੀ ਦੇ ਸਪੈਸ਼ਲ ਸੈੱਲ ਪੁਲਿਸ ਦੀਆਂ ਪੁਲਿਸ ਸਟੇਸ਼ਨ ਦੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਇਹ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਲਓ ਭਾਈ, ਇਹਨਾਂ ਦੇ ਵੱਲੋਂ ਆਪਣੇ ਟੀਕੇ ਲਗਾ ਕੇ ਖੁਦ ਆਪਣੇ ਆਪ ਨੂੰ ਟਰਾਂਸਜੈਂਡਰ ਬਣਾਇਆ ਗਿਆ ਹੈ। ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਆਪਰੇਸ਼ਨ ਕਰਵਾਏ ਗਏ, ਇਸ ਤਰੀਕੇ ਦੀਆਂ ਸਾਰੀਆਂ ਉਹ ਗਤੀਵਿਧੀਆਂ ਕੀਤੀਆਂ ਗਈਆਂ ਜਿਨ੍ਹਾਂ ਦੇ ਨਾਲ ਇਹ ਇੱਕ ਟਰਾਂਸਜੈਂਡਰ ਦੇ ਤੌਰ ਦੇ ਉੱਪਰ ਦਿਖਾਈ ਦੇਣ। ਇਹਨਾਂ ਦੇ ਵੱਲੋਂ ਇਹ ਸਭ ਕਿਉਂ ਕੀਤਾ ਗਿਆ, ਇਸ ਦੇ ਬਾਰੇ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਹੁਣ ਇਹ ਤਾਂ ਫੜੇ ਗਏ, ਪਰ ਜਿਹੜੇ ਫੜੇ ਨਹੀਂ ਗਏ ਉਹਨਾਂ ਦੇ ਵੱਲੋਂ ਅਜਿਹੀਆਂ ਕਾਰਵਾਈਆਂ ਕਦੋਂ ਰੋਕੀਆਂ ਜਾਣਗੀਆਂ? ਕੀ ਉਹਨਾਂ ਦੇ ਉੱਪਰ ਕਿਸੇ ਤਰੀਕੇ ਦਾ ਕੋਈ ਪ੍ਰਤੀਬੰਧ, ਕਿਸੇ ਤਰੀਕੇ ਦਾ ਕੋਈ ਵਿਸ਼ਰਾਮ ਚਿੰਨ੍ਹ ਲੱਗੇਗਾ ਉਹਨਾਂ ਦੀਆਂ ਕਾਰਵਾਈਆਂ ਤੇ? ਵੱਡਾ ਸਵਾਲ ਇਹ ਬਣਿਆ ਪਿਆ। ਹੁਣ ਇਹਨਾਂ ਦੇ ਉੱਪਰ ਕਾਰਵਾਈ ਇਹ ਹੋਈ ਕਿ ਭਾਈ ਇਹ ਬੰਗਲਾਦੇਸ਼ ਤੋਂ ਆਏ ਹੋਏ ਸੀ, ਇਹਨਾਂ ਦੇ ਵੱਲੋਂ ਭਾਰਤ ਦੇ ਵਿੱਚ ਰਹਿਣ ਦਾ ਹੋਰ ਤਾਂ ਹੀਲਾ ਵਸੀਲਾ ਕੀ ਕੱਢਿਆ ਜਾਣਾ ਸੀ, ਆਪਣੇ ਡਾਕੂਮੈਂਟ ਤਾਂ ਕੀ ਪੂਰੇ ਪੇਸ਼ ਕੀਤੇ ਜਾਣੇ ਸੀ, ਇਹਨਾਂ ਦੇ ਵੱਲੋਂ ਆਪਣੇ ਆਪ ਨੂੰ ਟਰਾਂਸਜੈਂਡਰ ਬਣਾ ਕੇ ਪੇਸ਼ ਕੀਤਾ ਗਿਆ। ਹੁਣ ਇਹ ਪੰਜ ਜਣੇ ਫੜੇ ਗਏ ਨੇ। ਪੰਜ ਕਿਹੜੇ-ਕਿਹੜੇ ਜਣੇ ਫੜੇ ਗਏ ਨੇ ਇਹ ਵੀ ਤੁਹਾਨੂੰ ਦੱਸਾਂਗੇ, ਪਰ ਇੱਥੇ ਸੋਚਣ ਵਿਚਾਰਨ ਵਾਲੀ ਗੱਲ ਇਹ ਬਣੀ ਪਈ ਹੈ ਕਿ ਦਿੱਲੀ ਦੇ ਸਪੈਸ਼ਲ ਸੈੱਲ ਵੱਲੋਂ ਤਾਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ, ਪਰ ਜਿਹੜੇ ਵੱਖ-ਵੱਖ ਹੋਰਨਾਂ ਸੂਬਿਆਂ ਦੇ ਵਿੱਚ ਇਹਨਾਂ ਦੇ ਵੱਲੋਂ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾਂਦਾ, ਉਹਨਾਂ ਦਾ ਵਾਲੀ ਵਾਰਸ ਕੌਣ ਹੈ? ਕੀ ਇਹਨਾਂ ਨੂੰ ਕਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕ ਕੇ ਪੁੱਛਿਆ ਗਿਆ ਕਿ ਲਿਆਓ ਭਾਈ ਤੁਸੀਂ ਆਪਣੇ ਦਸਤਾਵੇਜ਼ ਦਿਖਾਓ, ਲਿਆਓ ਭਾਈ ਵੀ ਤੁਹਾਡੇ ਵੱਲੋਂ ਆਪਣੇ ਡਾਕੂਮੈਂਟਸ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕੀਤੇ ਜਾਣ? ਕਿਸੇ ਤਰੀਕੇ ਦੀ ਕੋਈ ਅਵੈਧ ਗਤੀਵਿਧੀ ਤਾਂ ਨਹੀਂ ਇਹਨਾਂ ਦੇ ਵੱਲੋਂ ਇਸ ਰੂਪ ਦੇ ਪਿੱਛੇ ਕੀਤੀ ਜਾ ਰਹੀ? ਇਹ ਵੀ ਵੱਡਾ ਸਵਾਲ ਬਣਿਆ ਪਿਆ। ਹਾਲਾਂਕਿ ਅਸੀਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦੇ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਖੁਸ਼ੀਆਂ ਦੇ ਜਦੋਂ ਪ੍ਰੋਗਰਾਮ ਹੁੰਦੇ ਨੇ ਉਦੋਂ ਇਹਨਾਂ ਦੇ ਵੱਲੋਂ ਉੱਥੇ ਜਾਇਆ ਜਾਂਦਾ ਤੇ ਰੱਬ ਦਾ ਜੀ ਕਹਿ ਕੇ ਲੋਕਾਂ ਦੇ ਵੱਲੋਂ ਵੀ ਇਹਨਾਂ ਨੂੰ ਦਾਨ ਪੁੰਨ ਆਪਣੀ ਸ਼ਰਧਾ ਮੁਤਾਬਕ, ਆਪਣੀ ਜੇਬ ਮੁਤਾਬਕ ਜਿਹੜਾ ਉਹ ਕੀਤਾ ਜਾਂਦਾ ਹੈ।
ਪਰ ਇਹ ਸਾਰੇ ਮਸਲੇ ਦੇ ਉੱਪਰ ਗੱਲਬਾਤ ਕਰਾਂਗੇ ਕਿ ਇਸ ਤਰੀਕੇ ਦੇ ਨਾਲ ਇਹ ਸਥਿਤੀਆਂ ਜਿਹੜੀਆਂ ਨੇ ਦਿੱਲੀ ਦੇ ਵਿੱਚ ਤਾਂ ਬਣੀਆਂ ਨੇ। ਮੇਰੇ ਸਹਿਯੋਗੀ ਫੋਨ ਲਾਈਨ ਦੇ ਉੱਪਰ ਵਿਵੇਕ ਕੁਮਾਰ ਮੇਰੇ ਨਾਲ ਜੁੜ ਚੁੱਕੇ ਨੇ। ਵਿਵੇਕ, ਜਿਹੜਾ ਦਿੱਲੀ ਦੇ ਵਿੱਚ ਪੁਲਿਸ ਦੇ ਵੱਲੋਂ ਸਪੈਸ਼ਲ ਸੈੱਲ ਦੇ ਵੱਲੋਂ ਵੱਡੀ ਕਾਰਵਾਈ ਦਾ ਦੌਰ ਚਲਾਇਆ ਗਿਆ, ਪੰਜ ਜਿਹੜੇ ਟਰਾਂਸਜੈਂਡਰ ਫੜੇ ਗਏ ਨੇ। ਟਰਾਂਸਜੈਂਡਰ ਕਹਿੰਦੇ ਕਿ ਆਪਣੇ ਆਪ ਨੂੰ ਇਹਨਾਂ ਨੇ ਆਪ ਬਣਾਇਆ, ਬੰਗਲਾਦੇਸ਼ ਦੇ ਨਾਲ ਸੰਬੰਧ ਰੱਖਦੇ ਨੇ। ਕੀ ਕੁਝ ਮੁੱਢਲੀਆਂ ਜਾਣਕਾਰੀਆਂ ਨੇ?
ਬਿਲਕੁਲ, ਦੇਖੋ ਸੁਖਬੀਰ, ਦਿੱਲੀ ਦੇ ਵਿੱਚ ਜਦੋਂ ਤੋਂ ਸੱਤਾ ਦਾ ਪਰਿਵਰਤਨ ਹੋਇਆ, ਮਤਲਬ ਕਹਿ ਕੇ ਚੱਲੀਏ ਜਦੋਂ ਤੋਂ aam aadmi party ਸੱਤਾ ਤੋਂ ਹਟੀ ਹੈ ਤੇ ਭਾਜਪਾ ਸੱਤਾ ਦੇ ਉੱਤੇ ਕਾਬਜ਼ ਹੈ, ਤਾਂ ਇੱਕ ਤਸਵੀਰਾਂ ਤੁਸੀਂ ਦੇਖਿਆ ਹੋਣਗੀਆਂ ਕਿ ਪੁਲ ਦੇ ਥੱਲੇ ਪੂਰੀ ਇੱਕ ਕਲੋਨੀ ਵਸੀ ਹੋਈ ਹੈ ਤੇ ਉਹ ਕਲੋਨੀ ਦੇ ਵਿੱਚ ਜ਼ਿਆਦਾਤਰ ਰਿਫਿਊਜੀ ਰਹਿ ਰਹੇ ਨੇ ਜਿਹੜੇ ਬੰਗਲਾਦੇਸ਼ ਤੋਂ ਉੱਧਰੋਂ ਰਿਫਿਊਜ਼ ਹੋ ਕੇ ਇੱਧਰ ਨੂੰ ਆਏ ਨੇ। ਤਾਂ ਉਦੋਂ ਤੋਂ ਹੀ ਉੱਥੇ ਵੱਡੀ ਗਿਣਤੀ ਦੇ ਵਿੱਚ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ, ਚਾਹੇ ਉਹ ਦਿੱਲੀ ਦੇ ਡਿਪਟੀ ਸੀਐਮ ਹੋਣ ਜਾਂ ਫਿਰ ਦਿੱਲੀ ਦੇ ਸੀਐਮ ਹੋਣ, ਲਗਾਤਾਰ ਕਾਰਵਾਈਆਂ ਦਾ ਰੁਖ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਸ ਸਭ ਦੇ ਦਰਮਿਆਨ ਜਦੋਂ ਉਹਨਾਂ ਦੇ ਵੱਲੋਂ ਉੱਥੇ ਏਰੀਏ ਖਾਲੀ ਕਰਵਾਏ ਗਏ ਤਾਂ ਜਾਣਕਾਰੀ ਜਿਹੜੀ ਹੈ ਦਿੱਲੀ ਦੇ ਸਪੈਸ਼ਲ ਸੈੱਲ ਨੂੰ ਮਿਲੀ ਕਿ ਇੱਥੋਂ ਕੁਝ ਨੌਜਵਾਨ ਨੇ ਜਿਹੜੇ ਦੂਸਰਾ ਰੂਪ ਧਾਰਨ ਕਰਕੇ, ਜੇ ਆਪਾਂ ਕਹੀਏ ਮਹੰਤਾਂ ਦਾ ਰੂਪ, ਜਿਵੇਂ ਆਪਾਂ ਪੰਜਾਬੀ ਚ ਕਹਿੰਦੇ ਨੇ, ਜਾਂ ਕਿੰਨਾਂ ਦਾ ਰੂਪ ਧਾਰਨ ਕਰਕੇ ਜਿਹੜਾ ਆਪਣੇ ਆਪਣਾ ਬਚਾਅ ਕਰ ਰਹੇ ਨੇ। ਇਸ ਪੂਰੇ ਮਾਮਲੇ ਦੇ ਵਿੱਚ ਜਦੋਂ ਪੁਲਿਸ ਦੇ ਵੱਲੋਂ ਹੋਰ ਜਾਣਕਾਰੀ ਇਕੱਠੀ ਕੀਤੀ ਗਈ ਤਾਂ ਪੰਜ ਨੌਜਵਾਨ ਜਿਹੜਾ ਨੇ ਉਹ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਮੁਹੰਮਦ ਸ਼ਕੀਦੁਲ ਹੈ, ਮੁਹੰਮਦ ਦੁਲਾਲ ਅਖਤਰ ਹੈ ਤੇ ਤੀਸਰੇ ਦਾ ਨਾਮ ਮੁਹੰਮਦ ਮਾਹਰ ਹੈ, ਚੌਥੇ ਦਾ ਨਾਮ ਮੁਹੰਮਦ ਅਮੀਰੁਲ ਇਸਲਾਮ ਹੈ ਤੇ ਪੰਜਵੇਂ ਦਾ ਨਾਮ ਸੁਦਾਮ ਹੁਸੈਨ ਹੈ। ਤਾਂ ਬੜੀ ਇੰਟਰਸਟਿੰਗ ਗੱਲ ਸੁਖਬੀਰ ਇਹ ਨਿਕਲ ਕੇ ਆਈ ਹੈ, ਨੇ ਸਰੀਰ ਪੱਖੋਂ ਬੇਹੱਦ ਤੰਦਰੁਸਤ ਸੀਗੇ, ਸਿਹਤ ਪੱਖੋਂ ਜੇਕਰ ਗੱਲ ਕਰੀਏ ਤਾਂ ਇਹਨਾਂ ਦੇ ਮੁੰਡਿਆਂ ਦੇ ਰੂਪ ਦੇ ਵਿੱਚ ਇਹਨਾਂ ਨੇ ਜਨਮ ਲਿਆ, ਪਰ ਜਦੋਂ ਪੰਜਾਬ ਇੱਥੇ ਦੇਸ਼ ਦੇ ਵਿੱਚ ਪਹੁੰਚਦੇ ਨੇ, ਭਾਰਤ ਪਹੁੰਚਦੇ ਨੇ, ਤਾਂ ਦਿੱਲੀ ਦੇ ਵਿੱਚ ਸ਼ਰਨ ਲੈਂਦੇ ਨੇ ਤੇ ਇਹਨਾਂ ਦੇ ਵੱਲੋਂ ਸਰਜਰੀ ਕਰਾਈ ਜਾਂਦੀ ਹੈ, ਹਾਰਮੋਨਲ ਇੰਜੈਕਸ਼ਨਸ ਜਿਹੜੇ ਨੇ ਉਹ ਸਕਦੇ ਇੰਜੈਕਸ਼ਨ ਲਗਾ ਕੇ ਜਿਹਦੇ ਨਾਲ ਇਹਨਾਂ ਦੇ ਵੱਲੋਂ ਆਪਣੇ ਸਰੀਰ ਦੀ ਬਣਤਰ ਜਿਹੜੀ ਆ ਉਹ ਬਦਲੀ ਜਾਂਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਕਈ ਇੰਜੈਕਸ਼ਨ ਹੁੰਦੇ ਨੇ ਜਿਹਦੇ ਨਾਲ ਸਰੀਰ ਦੇ ਵਿੱਚ ਕਈ ਤਰੀਕੇ ਦੇ ਪਰਿਵਰਤਨ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਨੇ, ਛਾਤੀ ਭਾਰੀ ਹੋ ਜਾਣਾ ਜਾਂ ਫਿਰ ਜੇਕਰ ਗੱਲ ਕਰੀਏ ਤਾਂ ਸਰੀਰ ਦੇ ਉੱਤੋਂ ਬਾਲ ਹਟ ਜਾਣਾ। ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਟੀਕੇ ਲਗਾਏ ਜਾ ਰਹੇ ਸੀ ਜਿਸ ਦੇ ਨਾਲ ਇਹਨਾਂ ਦੇ ਦਾੜੀ ਮੁੱਛਾਂ ਵਾਲੇ ਬਾਲ ਜਿਹੜੇ ਹੈ ਉਹ ਸਰੀਰ ਦੇ ਉੱਤੋਂ ਨਹੀਂ ਉੱਗ ਰਹੇ ਸੀਗੇ ਜਾਂ ਇਹਨਾਂ ਦਾ ਸਰੀਰ ਮਹਿਲਾਵਾਂ ਵਰਗਾ ਬਣ ਰਿਹਾ ਸੀਗਾ। ਤਾਂ ਇਸ ਤਰੀਕੇ ਦੇ ਨਾਲ ਗੁੰਮਰਾਹ ਕਰਕੇ ਜਿਹੜਾ ਹੈ ਉਹਨਾਂ ਦੇ ਵੱਲੋਂ ਸੌਖਾ ਤਰੀਕਾ ਇਹ ਲੱਭਿਆ ਗਿਆ। ਦੇਖੋ ਸੁਖਬੀਰ, ਤੁਸੀਂ ਕਿਤੇ ਚਾਹੇ ਚੰਗੀ ਨੌਕਰੀ ਕਰ ਰਹੇ ਹੋ, ਨਹੀਂ ਕਰ ਰਹੇ ਹੋ, ਪਰ ਜਦੋਂ ਤੁਸੀਂ ਕਿਤੇ ਰਹਿਣਾ ਹੈ, ਝੁੱਗੀ ਝੌਂਪੜੀ ਪਾਣੀ ਹੈ ਜਾਂ ਫਿਰ ਕਿਤੇ ਕਿਰਾਏ ਤੇ ਘਰ ਲੈਣਾ ਹੈ ਤਾਂ ਤੁਹਾਨੂੰ ਆਪਣੇ ਪ੍ਰੂਫ ਦਿਖਾਣੇ ਪੈਣਗੇ।
ਬਿਲਕੁਲ।
ਇਹ ਕਾਮਨ ਜਿਹੀ ਗੱਲ ਹੈ। ਪਰ ਜੇਕਰ ਤੁਸੀਂ ਪੰਜਾਬ 'ਚ ਵੀ ਦੇਖਿਆ ਹੋਵੇਗਾ ਕਿ ਚਾਹੇ ਰੈੱਡ ਸਿਗਨਲਸ ਦੇ ਉੱਤੇ ਗੱਲ ਕਰੀਏ, ਚਾਹੇ ਐਵੇਂ ਆਪਾਂ ਦੇਖੀਏ ਕਿ ਗਲੀ ਮੁਹੱਲੇ ਦੇ ਵਿੱਚ, ਬੱਸਾਂ ਦੇ ਵਿੱਚ ਸਾਨੂੰ ਬਹੁਤ ਵਾਰ ਮਹੰਤ ਦੇਖਣ ਨੂੰ ਮਿਲਦੇ ਨੇ।
ਤੁਸੀਂ ਦੇਖਿਆ ਹੋਊਗਾ ਕਦੀ ਪੁਲਿਸ ਵੀ ਉਹਨਾਂ ਕੋਲ ਰੋਕ ਕੇ ਉਹਨਾਂ ਦੇ ਡਾਕੂਮੈਂਟ ਨਹੀਂ ਮੰਗਦੀ ਕਿ ਲਿਆਓ ਭਾਈ ਤੁਸੀਂ ਆਪਦਾ ਆਧਾਰ ਕਾਰਡ ਦਿਖਾਓ, ਲਿਆਓ ਭਾਈ ਤੁਸੀਂ ਆਪਦਾ ਪਛਾਣ ਪੱਤਰ ਦਿਖਾਓ।
ਮੈਂ ਉਸੇ ਗੱਲ ਤੇ ਆਉਣ ਲੱਗਾ ਸੀ। ਦਿੱਲੀ ਦੇ ਵਿੱਚ ਕਾਰਵਾਈ ਵੱਡੀ ਹੋਈ, ਅਸੀਂ ਮੰਨ ਲਿਆ ਪੁਲਿਸ ਦੇ ਵੱਲੋਂ ਚੰਗੀ ਕਾਰਗੁਜ਼ਾਰੀ ਕੀਤੀ ਗਈ ਹੈ, ਇਹਨੂੰ ਸਰਾਹਣਾ ਬਣਦਾ ਹੈ, ਕਿਸੇ ਵੀ ਤਰੀਕੇ ਦੀ ਕੋਈ ਅਵੈਧ ਗਤੀਵਿਧੀ ਨੂੰ ਅੰਜਾਮ ਦਿੱਤਾ ਜਾ ਸਕਦਾ ਸੀ। ਪਰ ਜੇਕਰ ਸੂਬੇ ਪੰਜਾਬ ਦੀ ਗੱਲ ਕਰੀਏ ਤਾਂ ਹਰੇਕ ਹੀ ਚੌਂਕ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਹੀਲਾ ਵਸੀਲਾ ਕਰਨ ਦੀ ਗੱਲ ਇਹਨਾਂ ਦੇ ਵੱਲੋਂ ਕਹੀ ਜਾਂਦੀ ਹੈ। ਅਸੀਂ ਹਾਲਾਂਕਿ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦੇ, ਬਹੁਤ ਸਾਰੇ ਮਜਬੂਰੀ ਦੇ ਮਾਰੇ ਵੀ ਹੋ ਸਕਦੇ ਨੇ, ਪਰ ਬਹੁਤੇ ਤਾਂ ਨੇਪਾਲ ਤੋਂ ਆ ਕੇ, ਬਹੁਤੇ ਤਾਂ ਯੂਪੀ ਬਿਹਾਰ ਤੋਂ ਆ ਕੇ ਇਦਾਂ ਦੀਆਂ ਕਾਰਵਾਈਆਂ ਕਰਦੇ ਨੇ। ਉਹਨਾਂ ਲੋਕਾਂ ਦੇ ਉੱਪਰ ਵੀ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ, ਕਿਉਂਕਿ ਦਿੱਲੀ ਦੇ ਵਿੱਚ ਤਾਂ ਇਹ ਕਾਰਵਾਈਆਂ ਸ਼ੁਰੂ ਹੋਈਆਂ ਨੇ, ਜਿਵੇਂ ਤੁਸੀਂ ਦਰੁਸਤ ਦੱਸ ਰਹੇ ਹੋ, ਪੰਜਾਬ ਦੇ ਵਿੱਚ ਤੇ ਹੋਰਨਾਂ ਇਲਾਕਿਆਂ ਦੇ ਵਿੱਚ ਵੀ ਹੋਣਾ ਚਾਹੀਦਾ।
ਦੇਖੋ ਬਿਲਕੁਲ ਸੁਖਬੀਰ, ਜਿਵੇਂ ਜੀ, ਦੇਖੋ ਸੁਖਬੀਰ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਪੰਜਾਬ ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਨੇ, ਤਾਂ ਮੈਂ ਬਿਲਕੁਲ ਉਹੀ ਕਹਿ ਰਿਹਾ ਸੀ ਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ ਤੁਸੀਂ ਦੇਖਿਆ ਹੋਵੇਗਾ ਸੜਕਾਂ ਤੋਂ ਜਾਂ ਫਿਰ ਗਲੀ ਮੁਹੱਲਿਆਂ ਦੇ ਵਿੱਚ ਜਾਂ ਫਿਰ ਬੱਸਾਂ ਦੇ ਵਿੱਚ, ਚੌਂਕਾਂ ਦੇ ਉੱਤੇ, ਲਾਲ ਲਾਈਟਾਂ ਦੇ ਉੱਤੇ ਹਮੇਸ਼ਾ ਤੁਹਾਨੂੰ ਇਹ ਖੜੇ ਮਿਲ ਜਾਣਗੇ। ਪਰ ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਬੇਸ਼ੱਕ ਪੁਲਿਸ ਜਿਹੜੀ ਹੈ, ਕਿਉਂਕਿ ਇਹਨਾਂ ਦੇ ਪੰਜਾਬ ਦੇ ਵਿੱਚ ਗੱਲ ਕਰੀਏ ਜਾਂ ਦੇਸ਼ ਦੇ ਵਿੱਚ ਗੱਲ ਕਰੀਏ ਤਾਂ ਮਹੰਤ ਆਪਣੇ ਨਾ ਇੱਕ ਰਵੱਈਏ ਕਰਕੇ ਜਾਣੇ ਜਾਂਦੇ ਨੇ। ਇਹ ਮਿੰਟ ਕੁ ਦੇ ਵਿੱਚ ਹੀ ਜਿਹੜੀ ਹੈ ਇਹ ਕੱਪੜੇ ਲਾਹ ਲੈਂਦੇ ਨੇ ਜਾਂ ਫਿਰ ਗਾਲਾਂ ਦੇ ਉੱਤੇ ਆ ਜਾਂਦੇ ਨੇ, ਹੰਗਾਮਾ ਸ਼ੁਰੂ ਕਰ ਦਿੰਦੇ ਨੇ। ਤਾਂ ਕਈ ਵਾਰ ਪੁਲਿਸ ਨੂੰ ਇਹ ਵੀ ਡਰ ਰਹਿੰਦਾ ਹੈ ਕਿ ਕਿਉਂ ਆਪਾਂ ਭਰਿੰਡਾਂ ਦੇ ਖੱਖਰ ਨੂੰ ਹੱਥ ਪਾਈਏ, ਰਹਿਣ ਦੋ, ਆਪਣਾ ਕੰਮ ਕਰ ਰਹੇ ਨੇ, ਕਰਨ ਦੋ। ਪਰ ਤੁਸੀਂ ਹਮੇਸ਼ਾ ਇਹ ਚੀਜ਼ ਦੇਖੋ ਕਿ ਪੰਜਾਬ ਦੇ ਵਿੱਚ ਪਹਿਲਾਂ ਇੱਕ ਟੋਲ ਪਲਾਜ਼ੇ ਉੱਪਰੋਂ ਨਾ ਹਮੇਸ਼ਾ ਇਹ ਖਬਰ ਨਿਕਲਦੀ ਸੀਗੀ ਕਿ ਦੂਸਰੇ ਤੀਸਰੇ ਦਿਨ ਗੱਡੀ ਚੋਰੀ ਹੋ ਜਾਂਦੀ ਸੀਗੀ, ਤੇ ਜਦੋਂ ਪੁੱਛਿਆ ਜਾਂਦਾ ਸੀ ਉਹ ਕਹਿੰਦੇ ਜੀ ਕੁਛ ਨੌਜਵਾਨ ਆਏ ਜਨਾਨੀ ਦੇ ਭੇਸ ਦੇ ਵਿੱਚ, ਉਹਨਾਂ ਦੇ ਵੱਲੋਂ ਸਾਨੂੰ ਲੁੱਟ ਲਿਆ ਗਿਆ, ਸਾਡੀ ਗੱਡੀ ਖੋਹ ਕੇ ਲੈ ਗਏ। ਤਾਂ ਫਿਰ ਮਹੰਤਾਂ ਨੇ ਉੱਥੇ ਖੁਦ ਪਹਿਰਾ ਦਿੱਤਾ ਤੇ ਉਹਨਾਂ ਦੇ ਵੱਲੋਂ 7 ਨੌਜਵਾਨ ਜਿਹੜੇ ਨੇ ਉਹ ਕਾਬੂ ਕੀਤੇ ਗਏ ਸੀਗੇ, ਜਿਹੜੇ ਆਪਣੇ ਆਪ ਨੂੰ ਮਹੰਤ ਦਿਖਾ ਕੇ ਫਿਰ ਉੱਥੋਂ ਏਦਾਂ ਦੇ ਪੁੱਠੇ ਕੰਮ ਕਰਦੇ ਸੀਗੇ। ਤਾਂ ਬੇਸ਼ੱਕ ਇਹਨਾਂ ਨੂੰ ਪੰਜਾਬ ਦੇ ਵਿੱਚ ਪੁਲਿਸ ਹੱਥ ਪਾਵੇ ਨਾ ਪਾਵੇ, ਪਰ ਤੁਸੀਂ ਦੇਖਿਆ ਹੋਵੇਗਾ ਕਿ ਸਮੇਂ-ਸਮੇਂ ਤੇ ਜਿਹੜੇ ਮਹੰਤ ਨੇ, ਕਿਉਂਕਿ ਹੁਣ ਦੇਖੋ ਜਿਹੜੇ ਵਧਾਈਆਂ ਲੈਣ ਆਉਂਦੇ ਨੇ, ਅਸੀਂ ਪਿੰਡਾਂ 'ਚ ਵੀ ਦੇਖਦੇ ਹਾਂ, ਸ਼ਹਿਰਾਂ 'ਚ ਵੀ ਦੇਖਦੇ ਹਾਂ, ਤਾਂ ਉਹਨਾਂ ਦੇ ਪਿਛੋਕੜ ਦਾ ਸਾਡੇ ਬਜ਼ੁਰਗਾਂ ਨੂੰ ਵੀ ਪਤਾ ਹੁੰਦਾ ਕਿ ਹਾਂ ਭਾਈ ਇਹ ਉਹੀ ਹੈ ਜਿਹੜੇ ਸਾਡੇ ਘਰ ਪਹਿਲਾਂ ਵੀ ਵਧਾਈਆਂ ਲੈ ਕੇ ਗਏ ਨੇ। ਜਿਹੜੀ ਤੁਸੀਂ ਗੱਲ ਕਹੀ ਹੈ ਤਾਂ ਪਹਿਲਾਂ ਜਿਵੇਂ ਮਹੰਤਾਂ ਦੇ ਉੱਤੇ ਇੱਕ ਇਲਜ਼ਾਮ ਲੱਗਦਾ ਸੀ ਕਿ ਮੂੰਹ ਮੰਗੇ ਪੈਸੇ ਮੰਗਦੇ ਨੇ, ਜੇਕਰ ਨਹੀਂ ਦਿੱਤਾ ਜਾਂਦਾ ਤਾਂ ਫਿਰ ਮਾਹੌਲ ਵੀ ਖਰਾਬ ਕਰਦੇ ਨੇ। ਤਾਂ ਸਰਕਾਰ ਦੇ ਵੱਲੋਂ ਤੇ ਪ੍ਰਸ਼ਾਸਨ ਦੇ ਵੱਲੋਂ ਜ਼ਰੂਰ ਇੱਕ ਅਮਾਉਂਟ ਜਿਹੜੀ ਹੈ ਉਹ ਤੈਅ ਕਰ ਦਿੱਤੀ ਗਈ ਹੈ ਕਿ ਵਿਆਹ ਦਾ ਤਾਂ 1100 ਰੁਪਈਆ, ਬੱਚਾ ਹੋਇਆ ਤਾਂ 2100 ਰੁਪਈਆ, ਤਾਂ ਇਸ ਤਰੀਕੇ ਦੇ ਨਾਲ ਇਹਨਾਂ ਦਾ ਇੱਕ ਅਮਾਉਂਟ ਸੈੱਟ ਕਰ ਦਿੱਤਾ ਗਿਆ ਹੈ।
ਨਿਰਧਾਰਤ ਕਰ ਦਿੱਤੀ ਗਈ।
ਪਰ ਪੰਜਾਬ ਦੇ ਵਿੱਚ ਤੁਸੀਂ ਦੇਖੋ ਤਾਂ ਆਪ ਮੁਹਾਰੇ ਮਹੰਤ ਜਿਹੜਾ ਨੇ, ਜਦੋਂ ਕੋਈ ਉਹਨਾਂ ਦੀ ਕਮਿਊਨਿਟੀ ਨੂੰ ਟਾਰਗੇਟ ਕਰਦਾ, ਉਹਨਾਂ ਦੀ ਕਮਿਊਨਿਟੀ ਨੂੰ ਬਦਨਾਮ ਕਰਦਾ ਹੈ, ਤਾਂ ਅਜਿਹੇ ਤੁਸੀਂ ਕਿੱਸੇ ਫੋਲ ਕੇ ਦੇਖੋਗੇ ਬੜੇ ਨਿਕਲਦੇ ਨੇ ਕਿ ਨਕਲੀ ਕਿੰਨਰ ਫੜ ਲਏ ਤੇ ਫੜੇ ਮਹੰਤਾਂ ਨੇ, ਫਿਰ ਉਹਨਾਂ ਦਾ ਪਹਿਲਾਂ ਕਟਾਪਾ ਚਾੜਿਆ ਤੇ ਪੁਲਿਸ ਨੂੰ ਫੜਾਤਾ। ਤਾਂ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ ਮਹੰਤ ਆਪ ਹੀ ਕਾਰਵਾਈ ਜਿਹੜਾ ਨੇ ਉਹ ਕਰਦੇ ਨੇ। ਪਰ ਜਿਵੇਂ ਬਿਲਕੁਲ ਤੁਸੀਂ ਗੱਲ ਕਹੀ ਹੈ ਤਾਂ ਬਹੁਤ ਸਾਰੀ ਇਹ ਵੀ ਹੁੰਦੀ ਹੈ ਕਿ ਯੂਪੀ ਦੇ ਆਪਾਂ ਦੇਖਦੇ ਹਾਂ ਕਿ ਨੌਜਵਾਨ ਜਿਹੜੇ ਨੇ ਉਹ ਕਿੰਨਰ ਇੱਥੇ ਵਧਾਈਆਂ ਮੰਗਦੇ ਨੇ, ਜਾਂ ਫਿਰ ਆਪਾਂ ਕਹਿ ਦਈਏ ਵਧਾਈਆਂ ਤਾਂ ਚਲੋ ਨਹੀਂ ਮੰਗਦੇ, ਪਰ ਬੱਸਾਂ ਦੇ ਵਿੱਚ ਜਾਂ ਫਿਰ ਆਮ ਆਵਾਮ ਨੂੰ ਜਿਹੜਾ ਉਹ ਜ਼ਰੂਰ ਉਹਨਾਂ ਤੋਂ ਵਧਾਈ ਲੈਂਦੇ ਨੇ। ਪਰ ਨੇਪਾਲ ਦੇ ਜਿਵੇਂ ਤੁਸੀਂ ਜ਼ਿਕਰ ਕੀਤਾ, ਤਾਂ ਆਊਟ ਆਫ ਪੰਜਾਬ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਆ ਕੇ ਵਧਾਈ ਲੈ ਰਹੇ ਨੇ, ਤਾਂ ਇੱਕ ਇੱਕ ਵਾਰ ਮੈਨੂੰ ਲੱਗਦਾ ਕਿ ਪਛਾਣ ਉਹਨਾਂ ਦੀ ਵੀ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਕਰਵਾ ਲੈਣੀ ਚਾਹੀਦੀ ਹੈ।
ਬਿਲਕੁਲ, ਬਹੁਤ ਮਿਹਰਬਾਨੀ ਤਮਾਮ ਜਾਣਕਾਰੀਆਂ ਦੇ ਲਈ ਵਿਵੇਕ। ਸੋ ਜਿਸ ਤਰੀਕੇ ਦੇ ਨਾਲ ਇਹ ਵੱਡੇ ਪੱਧਰ ਦੇ ਉੱਪਰ ਦਿੱਲੀ ਦੇ ਵਿੱਚ ਕਾਰਵਾਈਆਂ ਚੱਲੀਆਂ ਨੇ ਤੇ ਇਹਨਾਂ ਕਾਰਵਾਈਆਂ ਦੇ ਫਲਸਰੂਪ ਹੁਣ ਉੱਥੇ 5 ਜਣੇ ਅੜਿੱਕੇ ਤਾਂ ਆ ਗਏ ਨੇ, ਉਹਨਾਂ ਦੇ ਨਾਲ ਲੜੀ ਕਿੱਡੀ ਵੱਡੀ ਹੈ, ਕਿਸ ਤਰੀਕੇ ਦੇ ਨਾਲ ਇਸ ਲੜੀ ਦੇ ਸਿਰੇ ਤੱਕ ਪਹੁੰਚਿਆ ਜਾਣਾ, ਇਹ ਤਾਂ ਆਉਣ ਵਾਲਾ ਸਮਾਂ ਬਿਆਨੇਗਾ। ਪਰ ਇਹ ਸਥਿਤੀਆਂ ਪੰਜਾਬ ਦੇ ਨਾਲ ਜੇਕਰ ਪੰਜਾਬ ਦੇ ਸੂਬੇ ਦੇ ਬਰਾਬਰ ਰੱਖ ਕੇ ਤੋਲ ਕੇ ਵੇਖੀਏ ਜਾਂ ਫਿਰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਪੰਜਾਬ ਦੇ ਵੀ ਕਿਸੇ ਚੌਂਕ ਦੇ ਵਿੱਚ ਇਸ ਤਰੀਕੇ ਦੀਆਂ ਕਾਰਵਾਈਆਂ ਕੀਤੀਆਂ ਨਾ ਜਾਣ, ਇਦਾਂ ਦਾ ਅਸੀਂ ਸੋਚ ਨਹੀਂ ਸਕਦੇ, ਕਿਉਂਕਿ ਵੱਖ-ਵੱਖ ਚੌਂਕਾਂ ਦੇ ਵਿੱਚ, ਵੱਖ-ਵੱਖ ਵੱਡੇ ਸ਼ਹਿਰਾਂ ਦੇ ਵਿੱਚ ਖਾਸ ਤੌਰ ਦੇ ਉੱਪਰ ਜਦੋਂ ਰੈੱਡ ਲਾਈਟ ਹੋ ਜਾਂਦੀ ਹੈ ਤਾਂ ਉਦੋਂ ਇਹਨਾਂ ਸੱਜਣਾ ਦੇ ਵੱਲੋਂ ਉੱਥੇ ਆ ਕੇ ਭਾਈ ਇਹ ਵਧਾਈ ਮੰਗੀ ਜਾਂਦੀ ਹੈ ਜਾਂ ਫਿਰ ਕਿਹਾ ਜਾਂਦਾ ਕਿ ਤੁਸੀਂ ਰਾਜ਼ੀ ਰਹੋ ਤੇ 10 ਰੁਪਏ ਸਾਨੂੰ ਦੇ ਦਿਓ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੀਤੀਆਂ ਜਾਂਦੀਆਂ ਨੇ, ਪਰ ਪਛਾਣ ਪੱਤਰ ਜ਼ਰੂਰ ਇੱਕ ਵਾਰ ਇਹਨਾਂ ਦੇ ਘੋਖ ਪੜਤਾਲ ਲੈਣੇ ਚਾਹੀਦੇ ਨੇ, ਨਹੀਂ ਤਾਂ ਦਿੱਲੀ ਦੀ ਤਰ੍ਹਾਂ ਇਹਨਾਂ ਦੇ ਵੱਲੋਂ ਵੀ ਕੁਝ ਕੁ ਅਜਿਹੀਆਂ ਗਤੀਵਿਧੀਆਂ ਕੀਤੀਆਂ ਜਾ ਸਕਦੀਆਂ ਨੇ ਜਿਹੜੀਆਂ ਬਾਅਦ ਦੇ ਵਿੱਚ ਪੁਲਿਸ ਦੇ ਲਈ ਵੀ ਚਿੰਤਾ ਬਣਨ, ਆਮ ਲੋਕਾਂ ਦੇ ਲਈ ਵੀ ਚਿੰਤਾ ਬਣਨ ਤੇ ਦੇਸ਼ ਦੀ ਸੁਰੱਖਿਆ ਦੇ ਉੱਪਰ ਵੀ ਵੱਡਾ ਕਿਸੇ ਨਾ ਕਿਸੇ ਤਰੀਕੇ ਵਾਰ ਹੋ ਸਕਦਾ ਹੈ, ਪ੍ਰਹਾਰ ਹੋ ਸਕਦਾ ਹੈ। ਇਸ ਤਰੀਕੇ ਦੀਆਂ ਸਥਿਤੀਆਂ ਵੀ ਬਣ ਸਕਦੀਆਂ ਨੇ। ਬਾਕੀ ਤੁਸੀਂ ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਝਾਤ ਮਾਰ ਕੇ ਤੁਸੀਂ ਵੀ ਵੇਖੋ ਕਿ ਤੁਹਾਡੇ ਨਾਲ ਕਦੇ ਇਦਾਂ ਦੀ ਘਟਨਾ ਵਾਪਰੀ ਹੈ, ਤੁਹਾਡੇ ਨਾਲ ਕਦੇ ਇਹਨਾਂ ਦੇ ਵੱਲੋਂ ਵਧਾਈ ਲੈਣ ਦੇ ਪਿੱਛੇ ਕੁਝ ਲੜਾਈ ਝਗੜੇ ਨੁਮਾ ਸਥਿਤੀ ਵੀ ਪੈਦਾ ਕੀਤੀ ਗਈ ਹੈ, ਜਾਂ ਫਿਰ ਕੀ ਕੁਝ ਤੁਸੀਂ ਇਸ ਖਬਰ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਕਾਰੀਆਂ ਦੇ ਬਾਰੇ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਤੁਹਾਡੇ ਕੋਲ ਹੈ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਨਾ। ਇਸ ਖਬਰ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਇੱਕ ਨਵੀਂ ਤਾਜ਼ਾ ਤਰੀਨ ਖਬਰ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।